ਦੋਸਤੋ, ਮੈਂ Jagdev Noharwala। ਦੋਸਤੋ, ਤੁਹਾਨੂੰ ਪਤਾ ਹੈ ਮਹਾਕੁੰਭ ਦਾ ਮੇਲਾ ਚੱਲੀ ਜਾਂਦਾ ਜਿਹੜਾ ਬਾਰਾਂ ਸਾਲਾਂ ਬਾਅਦ ਆਉਂਦਾ ਅਤੇ ਉੱਥੇ ਇੱਕ ਆਹ ਸਾਧੂ ਆਇਆ ਸੀ ਅਤੇ ਇਹਦੇ ਉੱਤੇ ਜੋਗੀ ਨੂੰ ਵੀ ਫੁੱਲ ਸਿੱਟਣੇ ਪੈ ਗਏ, ਜਿਹੜਾ ਯੂਪੀ ਦਾ ਸੀ ਐਮ ਹੈ ਜੋਗੀ, ਅਤੇ ਉਹਨੇ ਕਿੰਨੀ ਸੁਰੱਖਿਆ ਲਈ ਹੈ ਸਾਧੂ ਦੀ। ਜਿਹੜਾ ਸਾਧੂ ਹੈ ਕੋਈ ਆਮ ਸਾਧੂ ਨਹੀਂ ਕਹਿੰਦੇ, ਅਤੇ ਇਹ ਲਿਟ ਕੇ ਜਿੱਥੇ ਇਸ਼ਨਾਨ ਕਰਨਾ ਹੈ ਉੱਥੇ ਲਿਟ ਕੇ ਜਾ ਰਿਹਾ ਹੈ ਅਤੇ ਆਹ ਸਾਰੀ ਫੋਰਸ ਹੈ ਉਹਦੇ ਵਾਸਤੇ ਲਾਈ ਹੈ ਅਤੇ ਜੋਗੀ ਨੂੰ ਵੀ ਇਹਦੇ 'ਤੇ ਫੁੱਲ ਸਿੱਟਣੇ ਪੈ ਗਏ ਜਹਾਜ਼ ਨਾਲ, ਹੈਲੀਕਾਪਟਰ ਨਾਲ। ਅਤੇ ਆਹ ਸਾਧੂ ਦੇਖਿਓ, ਤੁਹਾਨੂੰ ਦਿਖਾਉਂਦੇ ਹਾਂ, ਉਹ ਲਿਟਿਆ ਜਿਹੜਾ ਰੁੜਦਾ ਤੁਰਿਆ ਆਉਂਦਾ ਉਹੀ ਉਹ ਜੋ ਸਾ ਸਾਧੂ ਹੈ ਜਿਹਤੇ ਜੋਗੀ ਨੇ ਹੈਲੀਕਾਪਟਰ ਨਾਲ ਫੁੱਲ ਵਰਸਾਏ ਨੇ ਅਤੇ ਕਿੰਨੀ ਇਹਦੀ ਸੁਰੱਖਿਆ ਵਾਸਤੇ ਫੋਰਸ ਲਾਈ ਹੋਈ ਆ। ਆਹ ਦੇਖੋ, ਆਹ ਸਾਧੂ ਰੁੜ ਕੇ ਜਾ ਰਿਹਾ, ਇਹ ਫੇਰ ਇਸ਼ਨਾਨ ਕਰੂਗਾ ਉੱਥੇ ਜਾ ਕੇ। ਸਿਆਲ ਦੇ ਮਹੀਨੇ ਬਿਨਾਂ ਕੱਪੜਿਆਂ ਤੋਂ ਥੱਲੇ ਠੰਡੀ ਧਰਤੀ ਦੇ ਉੱਤੇ ਇਹ ਲਿਟ ਕੇ ਜਾ ਰਿਹਾ। ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਰਿਹਾ, ਮੈਂ ਤਾਂ ਵੀਡੀਓ ਦਿਖਾ ਰਿਹਾ ਤੁਹਾਨੂੰ ਅਤੇ ਵੀ ਇਹ ਦਿਖਾ ਰਿਹਾ ਵੀ ਜੋਗੀ ਨੂੰ ਵੀ ਇਹਦੇ 'ਤੇ ਫੁੱਲ ਸਿੱਟਣੇ ਪੈ ਗਏ ਅਤੇ ਇਹ ਸਾਧੂ ਕਿੱਡਾ ਵੱਡਾ ਉਹ ਹੋਊਗਾ, ਕਿੰਨੀ ਇਹਦੇ 'ਤੇ ਇਹਦੇ ਵਾਸਤੇ ਫੋਰਸ ਲਾਈ ਹੈ। ਆਹ ਦੇਖੋ, ਇਹ ਉੱਥੇ ਜਾਊਗਾ ਗੰਗਾ ਕਿਨਾਰੇ ਜਿੱਥੇ ਇਹਨੇ ਇਸ਼ਨਾਨ ਕਰਨਾ। ਹਜ਼ਾਰਾਂ ਸਾਧੂ ਇਹਦੇ ਨਾਲ ਨੇ। ਇਹ ਜਿਹੜਾ ਬਾਰਾਂ ਸਾਲਾਂ ਬਾਅਦ ਕੁੰਭ ਦਾ ਮੇਲਾ ਆਉਂਦਾ ਉਹਦੀਆਂ ਵੀਡੀਓ ਹੈ ਇਹ। ਇਹ ਵੀਡੀਓ ਤਾਜ਼ੀ ਤਾਜ਼ੀ ਵੀਡੀਓ ਹੈ ਇਹ। ਲੋਕਾਂ ਨੂੰ ਪਾਸੇ ਹਟਾ ਰਹੇ ਨੇ ਅਤੇ ਸਾਧੂ ਵਾਸਤੇ ਥਾਂ ਖੁੱਲ੍ਹਾ ਕਰ ਰਹੇ ਨੇ ਵੀ ਉੱਥੋਂ ਦੀ ਇਹ ਰੁੜਦਾ ਰੁੜਦਾ ਗੰਗਾ ਕਿਨਾਰੇ ਪਹੁੰਚ ਜੇ ਅਤੇ ਉੱਥੇ ਡੁਬਕੀ ਲਾ ਲੇ। ਅਤੇ ਜੋਗੀ ਨੇ ਕੀ ਕੀਤਾ, ਇਹਦੇ ਸਵਾਗਤ ਵਾਸਤੇ ਹੈਲੀਕਾਪਟਰ ਭੇਜਿਆ ਫੁੱਲਾਂ ਦਾ ਭਰ ਕੇ ਅਤੇ ਹੈਲੀਕਾਪਟਰ ਨੇ ਉੱਤੋਂ ਫੁੱਲ ਸਿੱਟੇ ਇਹਦੇ 'ਤੇ। ਆਹ ਸਾਰੀ ਫੋਰਸ ਹੈ ਜਿਹੜੀ ਇਹਦੇ ਵਾਸਤੇ ਲਾਈ ਹੋਈ ਹੈ। ਇਹ ਆਇਆ ਪਤਾ ਨਹੀਂ ਕਿੱਥੋਂ ਹੈ, ਕਿੰਨਾ ਇਹ 'ਤੇ ਖਰਚਾ ਆਇਆ ਹੋਊਗਾ ਹੁਣ 'ਤੇ, ਕਿਹਨੇ ਇਹ ਖਰਚਾ ਕੀਤਾ ਹੋਊ। ਆਹ ਸਾਰਾ ਤਾਮਝਾਮ ਇਸ ਬਾਬੇ ਵਾਸਤੇ ਕੀਤਾ ਜਿਹੜਾ ਸਾਧੂ ਹੈ। ਇਹਦੇ ਨਾਲ ਆਹ ਸਾਰੇ ਸਾਧੂ ਇਹਦੇ ਨਾਲ ਆਏ ਨੇ ਅਤੇ ਜਿਹੜਾ ਮੇਨ ਸਾਧੂ ਹੈ ਇਹ ਲਿਟ ਕੇ ਉੱਥੇ ਜਾ ਰਿਹਾ ਜਿੱਥੇ ਇਹਨੇ ਇਸ਼ਨਾਨ ਕਰਨਾ, ਗੰਗਾ ਕਿਨਾਰੇ, ਜਿੱਥੇ ਇਹਨੇ ਡੁਬਕੀ ਲਾਉਣੀ ਹੈ ਪਾਣੀ ਦੇ ਵਿੱਚ। ਆਹ ਸਾਰੇ ਜਿਹੜਾ ਤਾਮਝਾਮ ਕੀਤਾ ਇਹ ਇਹਦੇ ਨਾਲ ਹੀ ਹੈ ਸਾਰੇ ਸਾਧੂ, ਜਿਹੜਾ ਇਹਦਾ ਜੱਥਾ ਹੈ ਕਿਵੇਂ ਲਾ ਲਓ, ਮੈਨੂੰ ਇਹਦੇ ਬਾਰੇ ਕੋਈ ਖਾਸ ਪਤਾ ਨਹੀਂ ਹੈਗਾ। ਆਹ ਦੇਖੋ, ਸਾਰੇ ਸਾਧੂ ਇਹਦੇ ਨਾਲ ਆਏ ਨੇ ਅਤੇ ਅੱਗੇ ਰੁੜ ਕੇ ਜਾ ਰਿਹਾ ਅਤੇ ਉਨੀ ਸਪੀਡ ਨਾਲ ਜਿੰਨੀ ਉਹ ਰੁੜਦਾ ਉਨੀ ਕੁ ਗੱਡੀਆਂ ਤੁਰਦੀਆਂ। ਮੇਨ ਸਾਧੂ ਹੈ ਜਿਹੜਾ।